ਜਸਵਿੰਦਰ ਸਿੰਘ ਜੀ।
ਇਹ ਕਿਸ ਤਰ੍ਹਾਂ ਦਾ ਮੌਸਮ ਅੱਜ?
ਮੌਸਮ ਬਹੁਤ ਵਧੀਆ ਹੋ ਗਿਆ ਜੀ। ਪਹਿਲਾਂ ਬਹੁਤ ਗਰਮੀ ਸੀ ਤੇ ਮੀਂਹ ਕਰਕੇ ਬਹੁਤ ਵਧੀਆ ਹੋ ਗਿਆ। ਤੇ ਇਹਦੇ ਨਾਲ ਵੀ ਫਾਇਦਾ ਸਾਨੂੰ ਇਹ ਆ ਵੀ ਕਿਸਾਨਾਂ ਨੂੰ ਪਾਣੀ ਮਿਲੂਗਾ ਤੇ ਜਿਹੜਾ ਜ਼ਮੀਨ ਵਾਲਾ ਪਾਣੀ ਉਹ ਬਚ ਜਾਊਗਾ। ਇਹਦਾ ਬਹੁਤ ਫਾਇਦਾ ਸਾਨੂੰ ਵੀ ਇੱਕ ਮੌਸਮ ਵੀ ਬੜਾ ਸਹੀ ਵਧੀਆ ਹੋ ਗਿਆ। ਗਰਮੀ ਨਾਲ ਬਹੁਤ ਤੰਗ ਸੀ ਅਸੀਂ ਪਹਿਲਾਂ।
ਜੋ ਗਰਮੀ ਜ਼ਿਆਦਾ ਹੁੰਦੀ, ਗਾਹਕ ਹੁੰਦਾ?
ਘਟ ਜਾਂਦਾ ਗਾਹਕ, ਬਹੁਤ ਘਟ ਜਾਂਦਾ ਮਤਲਬ ਗਰਮੀ ਕਰਕੇ।
ਤੇ ਜਦੋਂ ਇਹ ਮੌਸਮ ਬਣਦਾ?
ਇਸ ਤੋਂ ਬਾਅਦ ਹੁਣ ਫਿਰ ਗਾਹਕ ਨਿਕਲੂਗਾ।
ਕਿੰਨੀ ਖੁਸ਼ੀ ਹੁੰਦੀ ਪਈ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਮੌਸਮ ਵਧੀਆ ਹੋ ਜਾਂਦਾ, ਫਿਰ ਗਰਮੀ ਤੋਂ ਵੀ ਰਾਹਤ ਮਿਲਦੀ ਹੈ ਤੇ ਖੁਸ਼ੀ ਤੇ ਫਿਰ ਹੋਣੀ ਹੋਣੀ।
ਹੈ ਜੀ ਆਪਣਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦਾ ਮੌਸਮ ਫਿਰ ਅੱਜ?
ਮੌਸਮ ਜੀ ਅੱਜ ਦੀ ਬਹੁਤ ਹੀ ਮਹਾਰਾਜ ਦੀ ਕਿਰਪਾ ਹੋਈ ਹੈ ਜੀ। ਤਰਨਤਾਰਨ ਖਾਸ ਕਰਕੇ ਪਵਿੱਤਰ ਨਗਰੀ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਨਗਰੀ ਦੇ ਵਿੱਚ ਮੀਂਹ ਬਰਸਾਤ ਪੈ ਰਹੀ ਹੈ, ਗਰਮੀ ਦੀ ਰਾਹਤ ਬਹੁਤ ਵਧੀਆ ਮਿਲ ਰਹੀ ਹੈ।
ਇਹ ਮੌਸਮ ਦੇ ਨਾਲ ਕੰਮਕਾਜ ਵੀ ਚੱਲ ਪੈਂਦੇ ਇਸ ਤਰ੍ਹਾਂ ਹੁੰਦਾ ਤੇ?
ਹਾਂਜੀ ਜੀ, ਬਹੁਤ ਵਧੀਆ ਚੱਲਦੇ ਆ ਜੀ। ਗਰਮੀ ਦੇ ਨਾਲ ਗਾਹਕ ਜਿਹੜਾ ਉਹ ਘਰੋਂ ਬਾਹਰ ਨਹੀਂ ਨਿਕਲਦਾ ਤੇ ਜਾਂ ਸ਼ਾਮਾਂ ਨੂੰ ਕਿਹਾ ਮਤਲਬ ਲਗਾਤਾਰ ਗਾਹਕ ਨੇ ਆਉਣਾ, ਦੁਕਾਨਦਾਰ ਵੀ ਖੁਸ਼ ਹੈ, ਗਾਹਕ ਵੀ ਖੁਸ਼ ਹੈ।
ਕਿਸ ਤਰ੍ਹਾਂ ਦੇ ਹੁਣ ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ। ਬਰਸਾਤ ਪੈਣ ਦੇ ਨਾਲ ਬਹੁਤ ਵਧੀਆ ਖੁਸ਼ੀ ਹੋ ਰਹੀ ਹੈ ਜੀ।
ਹਾਂਜੀ, ਨਾਮ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਦਾ ਮੌਸਮ ਅੱਜ?
ਮੌਸਮ ਵਧੀਆ ਹੋ ਗਿਆ ਜੀ। ਪਹਿਲੋਂ ਤਾਂ ਬਹੁਤ ਗਰਮੀ ਸੀ, ਪਰ ਹੁਣ ਜਦੋਂ ਆ ਹਵਾ ਠੰਡੀ ਆਈ ਆ, ਹੁਣ ਕੋਈ ਜਗ੍ਹਾ ਨੂੰ ਰਾਹਤ ਮਿਲੀ ਆ।
ਕਿੰਨੀ ਗਰਮੀ, ਕਿੰਨੇ ਹਾਲਾਤ ਮਾੜੇ ਸੀ?
ਬਹੁਤ ਜ਼ਿਆਦਾ, ਬਹੁਤ। ਅੱਜ ਵੀ ਤੇ ਕੱਲ ਵੀ 2 ਦਿਨ ਬਹੁਤ ਜ਼ਿਆਦਾ ਗਰਮੀ ਆ, ਹੁਣ ਠੀਕ ਹੋਈ ਆ।
ਤੇ ਜੇ ਕਹਿੰਦੇ ਕਿ ਜੋ ਬਾਰਿਸ਼ ਹੁੰਦੀ ਹੈ ਤੇ ਕਿਸਾਨਾਂ ਨੂੰ ਫਾਇਦਾ ਹੁੰਦਾ?
ਕਿਸਾਨਾਂ ਨੂੰ ਇਹੋ ਫਾਇਦਾ ਹੁੰਦਾ ਵੀ ਪਾਣੀ ਜਦੋਂ ਪੈਂਦਾ ਉਤੋਂ ਸਿਰ 'ਚ ਫਸਲ ਦੇ, ਫਸਲ ਦੁਨੀ ਹੁੰਦੀ ਆ, ਖਾਦ ਖੂਦ ਬਹੁਤ ਘੱਟ ਪਾਉਣੀ ਪੈਂਦੀ ਆ।
ਤੇ ਜ਼ਮੀਨੀ ਪਾਣੀ ਵੀ ਬਚਦਾ ਵਾ।
ਜ਼ਮੀਨ ਦਾ ਪਾਣੀ ਵੀ ਬਚਦਾ।